ਹਾਲ ਚਾਲ? ਅੱਜ ਆਪਣੇ ਘਰੇ ਆਏ ਸੀਗੇ ਇਹ ਢਿੱਲੋਂ ਸਾਹਿਬ। ਇਹਨਾਂ ਦੀ ਵੀਡੀਓ ਆਪਾਂ ਪਹਿਲਾਂ ਹੀ ਪਪੂਲਰ ਕਰ ਚੁੱਕੇ ਹਾਂ ਕਾਫੀ, ਤੇ ਇਹਨਾਂ ਨਾਲ ਇੱਕ ਸ਼ਰਤ ਲੱਗੀ ਆ 500 ਰੁਪਈਆਂ ਦੀ। ਇਹ ਆਪਣੇ ਕੋਲੇ ਇੱਟਾਂ ਆ ਗਈਆਂ, ਇਹਦਾ ਆਪਾਂ ਆਠਾ ਬਣਾ ਰੱਖਿਆ ਇੱਕ ਤਰ੍ਹਾਂ ਦਾ, ਤੇ ਇਹਨਾਂ ਨਾਲ ਸ਼ਰਤ ਲਾਈ ਹੈਗੀ ਕਿ ਇਹ ਨਾ ਇਸ ਵਿੱਚੋਂ ਕੋਈ ਵੀ ਇੱਕ ਇੱਟ ਚੱਕ ਕੇ, ਠੀਕ ਹੈ, ਇੱਕ ਇੱਟ ਹਟਾਉਣੀ ਹੈਗੀ। ਇਹ ਆਠੇ ਨੂੰ ਕੋਈ ਜੋਟਾ ਹੀ ਬਣਾਉਣਾ ਹੈਗਾ, ਉਹ ਨਹੀਂ ਬਣਾਉਣਾ, ਮਤਲਬ ਕਲੀ ਵਾਲੇ ਕੋਈ ਅੱਖਰ ਨਹੀਂ ਬਣਾਉਣਾ, ਜੋਟਾ ਹੀ ਬਣਨਾ ਚਾਹੀਦਾ ਹੈਗਾ। ਹਾਂਜੀ।
ਹਾਂਜੀ, ਇਹਨੂੰ ਜੋਟਾ ਬਣਾਉਣਾ ਬਾਈ, ਹੈਂ? ਇੱਕ ਇੱਕ ਇੱਟ ਚੱਕਣੀ ਹੈ?
ਇੱਕ ਇੱਟ ਚੱਕਣੀ ਹੈਗੀ।
ਅੱਛਾ, ਦੋ ਮਤਲਬ ਇਹ ਇੱਕ ਇੱਟ ਚੱਕ ਕੇ ਤੇ ਠੀਕ ਹੈ, ਤੇ ਉਹ ਥੋੜ੍ਹੀ ਮੋਟੀ ਇੱਕ ਅੱਧੀ ਹੋਰ ਇੱਟ ਮਤਲਬ ਹਿਲਾ ਸਕਦੇ ਹਾਂ?
ਹਾਂ, ਨਹੀਂ ਚੱਕਣੀ ਆ ਇਹਦਾ, ਇੱਕ ਇੱਟ ਹਟਾ ਦਿਓ।
ਲਓ ਜੀ, ਫਿਰ ਬਣ ਗਿਆ ਜੋਟਾ, ਸਿੱਕਾ ਬਣ ਗਿਆ ਜੀ ਇਹ।
ਕੀ ਹੈ ਇਹ? ਕੀ ਹੈ ਇਹ? ਇਹ ਵਧੀਆ ਸੀ। ਹਾਂਜੀ ਹਾਂ ਭਾਈ, ਤੁਹਾਡੇ 500 ਰੁਪਏ ਤੁਹਾਡੇ ਗੂਗਲ ਪੇ 'ਚ ਆ ਗਏ ਹੋਣਗੇ, ਚੈੱਕ ਕਰੋ।
ਲਿਆਓ।
ਇਹ ਵਧੀਆ ਸਾਡੇ ਮੁੰਡੇ ਨੇ ਜੀ ਦਿਮਾਗ ਲਾ ਤਾ, ਉਮੀਦ ਨਹੀਂ ਸੀ। ਚਲੋ ਵਧੀਆ।
ਹਾਂ ਵੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਬੜੀ ਇੰਟਰਸਟਿੰਗ ਜੀ ਗੇਮ ਲੈ ਕੇ ਤੁਹਾਡੇ ਰੂਬਰੂ ਹੋਏ ਆ ਤੇ ਦੇਖਦੇ ਹਾਂ ਬਈ ਹੁਣ ਇਹ ਜਿਹੜੇ ਸਾਹਮਣੇ ਦੇਖ ਰਹੇ ਹੋ, ਠੀਕ ਹੈ, ਇਹ ਦੋ ਘਰ ਬਣਾਏ ਹੋਏ ਨੇਗੇ ਤੇ ਆਪਣੇ ਕੋਲੇ ਇੱਕ ਇੱਟ ਐਕਸਟਰਾ ਹੈਗੀ ਤੇ ਇਹ ਐਕਸਟਰਾ ਇੱਟ ਨੂੰ ਇਹਦੇ ਵਿੱਚ ਐਡ ਕਰਨਾ, ਠੀਕ ਹੈ, ਪਰ ਇਹ ਇਸੇ ਤਰ੍ਹਾਂ ਦੇ ਦੋ ਘਰ ਬਣਨੇ ਚਾਹੀਦੇ ਆ। ਹਾਂ ਵੀ ਆਹ ਸਾਡੇ ਨਾਲ ਅੱਜ ਮੇਰਾ ਮਿੱਤਰ ਹੈਗਾ ਗਾ ਤੇ ਇਹਦੀ ਸ਼ਰਤ ਵੀ ਆਪਾਂ 500 ਰੁਪਈਆ ਰੱਖਤੀ। ਆ ਪਿਆ 500 ਰੁਪਈਆ, ਜਿਹੜਾ ਬੰਦਾ ਇਹ ਉਹ ਕਰੂਗਾ ਉਹ ਜਿੱਤ ਜੂਗਾ। ਹਾਂਜੀ, ਤੁਸੀਂ ਤਿਆਰ ਹੋ ਜੀ ਇਹ ਗੇਮ ਵਾਸਤੇ?
ਹਾਂਜੀ ਹਾਂ।
ਚਲੋ ਆ ਜਾਓ ਫਿਰ। ਆਹ ਇੱਟ ਹੈ, ਆਹ ਇੱਟ ਹੈ, ਇਹਦੇ ਵਿੱਚ ਐਡ ਕਰਨੀ ਹੈ।
ਕੀ ਕਰਨਾ ਹੈਗਾ? ਇਹ ਇੱਟਾਂ ਮੈਂ ਕਿੰਨੇ ਮਰਜ਼ੀ ਹਿਲਾ ਸਕਦਾ?
ਹੈਂ?
ਕਿੰਨੇ ਮਰਜ਼ੀ ਹਿਲਾ ਸਕਦਾ?
ਨਹੀਂ, ਹਿਲਾਉਣੀ ਨਹੀਂ, ਮੰਨ ਲਾ ਵੀ ਉਹ ਕਰ ਸਕਦੇ ਦੋ ਨੂੰ ਉਹ ਕਰ ਸਕਦੇ ਹਾਂ, ਇਹਨੂੰ ਐਡ ਕਰਨਾ ਇਹਦੇ ਵਿੱਚ ਇਸੇ ਤਰ੍ਹਾਂ ਹੀ।
ਹਿਲਾਉਣੀ ਨਹੀਂ ਗੀ। ਨਹੀਂ, ਇੱਟਾਂ ਕਿੰਨੀਆਂ ਹਿਲਾ ਸਕਦਾ ਮੈਂ?
ਦੋ ਇੱਟਾਂ ਕਰ ਸਕਦੇ ਹੋ ਤੁਸੀਂ,
ਕੀ ਕਰ ਸਕਦਾ?
ਚੱਕ ਸਕਦੇ ਹੋ, ਕੁਛ ਵੀ ਕਰ ਸਕਦੇ ਹੋ, ਹਿਲਾ ਸਕਦੇ ਹੋ, ਪਰ ਇਹ ਸਾਰੀਆਂ ਇੱਟਾਂ ਆ ਇਹ 'ਚ ਵਿੱਚ ਐਡ ਹੋਣੀ ਚਾਹੀਦੀ ਆ, ਸੇਮ ਇਸੇ ਤਰ੍ਹਾਂ ਹੀ ਬਣਨਾ ਚਾਹੀਦਾ।
ਆਹ ਤਾਂ ਸੌਖਾ ਹੀ ਹੈਗਾ।
ਦੱਸੋ ਫਿਰ।
ਇਹਨੂੰ ਮੂਹਰੇ ਕਰਤਾ ਥੋੜ੍ਹਾ, ਇਹਨੂੰ ਇੱਥੇ ਲਾਤਾ।
ਨਹੀਂ, ਇਹ ਤਾਂ ਫਿਰ ਉਹ ਨਹੀਂ ਨਾ ਬਣੀ, ਇਹ ਤਾਂ ਇੱਕ ਗੱਲ ਬਣੀ ਨਹੀਂ, ਇਹ ਚੀਜ਼ ਬਣਨੀ ਨਹੀਂ ਨਾ, ਇਹ ਐਂ ਹੋਣਾ ਨਹੀਂ ਚਾਹੀਦਾ।
ਕਿਉਂ ਨਹੀਂ? ਕਿਉਂ ਨਹੀਂ ਬਣੀ?
ਇੱਥੇ ਇੱਕੋ ਹੀ ਇੱਟ ਲੱਗੂਗੀ, ਘਰ ਦੋ ਰੱਖਣੇ ਦੋ ਬਣਨੇ ਚਾਹੀਦੇ ਨੇ।
ਹਿਲਾ ਕਿੰਨੀਆਂ ਸਕਦਾ ਮੈਂ?
ਹਿਲਾ ਸਕਦੇ ਹੋ ਤੁਸੀਂ, ਦੋ ਹਿਲਾ ਸਕਦੇ ਹੋ।
ਦੋ। ਇਹਨੂੰ ਹਿਲਾਉਣਾ ਮੰਨਣਾ ਕਿ ਇਹਨੂੰ ਰੱਖੇ, ਮਤਲਬ ਇਹ ਤਾਂ ਬਾਹਰਲੀ ਇੱਟ ਆ,
ਇਹ ਚੱਕ ਕੇ ਰੱਖ ਲਈ ਨਾ ਤੁਸੀਂ,
ਇਹ ਹਿਲਾਇਆ ਨਹੀਂ ਹੈਗਾ।
ਹਾਂ, ਇਹ ਹਿੱਲੀ ਗਈ ਇੱਕ ਤਰ੍ਹਾਂ ਦੀ।
ਇਹ ਉਹ ਬਣਾਉਣੀਆਂ ਹੋਣਗੀਆਂ ਵੀ ਇਹੋ ਕਰਨੀ ਆ ਇਹ ਚੌਲਾਂ
ਇਹ ਇਸੇ ਤਰ੍ਹਾਂ ਹੀ ਆਹ ਇੱਕ ਇੱਟ ਐਡ ਕਰਨੀ ਹੈ ਜੀ, ਇਹ ਬਾਹਰ ਹੈ, ਠੀਕ ਹੈ। ਇਸੇ ਤਰ੍ਹਾਂ ਦੇ ਦੋ ਰਖਣੇ ਬਣਨੇ ਚਾਹੀਦੇ ਆਪਣੇ ਕੋਲ।
ਜੀ ਅੰਕਲ, ਮੈਂ ਇੱਥੇ ਲਾਤੀ ਇਹ, ਕਹਿੰਦਾ ਮੈਂ ਇੱਥੇ ਲਾਤੀ ਸੀ, ਕਹਿੰਦਾ ਐਵੇਂ ਨਹੀਂ ਹੈਗਾ, ਕਹਿੰਦਾ ਕਮਰਾ ਛੋਟਾ ਕਰਤਾ।
500 ਰੁਪਈਆ ਇਨਾਮ ਆ। ਹਾਂ, ਇਹ ਨਾ, ਇਹ ਨਹੀਂ ਬਣਦਾ ਜੀ, ਇਹ ਕਮਰਾ ਛੋਟਾ ਹੋ ਗਿਆ ਜੀ, ਇਹ ਇੱਕੋ ਜਿਹੇ ਬਣਨੇ ਚਾਹੀਦੇ ਆ।
ਇੱਕੋ ਜਿਹੇ ਤਾਂ ਹੈਗੇ।
ਨਾ।
ਤਾਂ ਇੱਕ ਮਿੰਟ, ਨਾ ਨਾ, ਇੱਕੋ ਹੀ ਬਣਨਗੇ।
ਨਾ ਜੀ ਨਾ, ਇਹ ਗਲਤ ਹੈ, ਆਨਸਰ ਗਲਤ ਹੈ ਜੀ ਇਹ।
ਐਵੇਂ ਕਿਵੇਂ ਗਲਤ ਹੈ?
ਤੁਸੀਂ ਦੱਸੋ ਜੀ।
ਮਾਰ ਕੇ ਦੀਂਦਾ ਇਹਦੇ ਵਿੱਚ।
ਹਾਂ ਜੀ, ਹਾਂ ਹਾਂ, ਤੁਸੀਂ ਦੇਖ ਲਓ ਚਾਚਾ ਜੀ ਟਰਾਈ ਕਰਕੇ।
ਚੱਕ ਲੈਣਾ ਜੋ ਪਰੇ ਖਰਾਬ ਕਰੀ।
ਨਹੀਂ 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 ਨਹੀਂ, ਉਹਦੇ 'ਚ ਨਹੀਂ
ਹੋਰ ਸੰਦੀਪ, ਹੋਰ ਯਾਰ। ਮੇਰੇ ਤਾਂ ਹਜੇ ਦਿਮਾਗ 'ਚ ਨਹੀਂ ਵੜੀ, ਕੀ ਗੱਲ ਕਹਿਣੀ।
ਆਹ ਹਾਂ ਜੀ ਹਾਂ, ਇੱਕੋ ਜਿਹਾ ਆਹ ਇੱਟ ਨੂੰ ਇਹਦੇ ਵਿੱਚ ਐਡ ਕਰਨਾ, ਇਸੇ ਤਰ੍ਹਾਂ ਦੇ ਦੋ ਰਖਣੇ ਬਣਨੇ ਚਾਹੀਦੇ ਆ ਇਸੇ ਤਰ੍ਹਾਂ।
ਹਾਂ, ਇੱਕੋ ਜਿਹੇ ਕਰਨੇ ਆ।
ਦੋ ਚੌਰਸ ਬਣਾਉਣੇ ਹੈਗੇ, ਚਾਰ ਚਾਰ ਵਾਲੇ ਦੋ ਚੌਰਸ ਬਣਾਉਣੇ ਆ ਕਹਿੰਦਾ, ਇਹਨੂੰ ਜੋੜ।
ਜਿਵੇਂ ਹੁਣ ਬਣੇ ਪਏ ਨੇ ਇਸੇ ਤਰ੍ਹਾਂ ਬਣਾਉਣੇ ਆ। 500 ਰੁਪਈਆ ਇਨਾਮ ਆ ਪਿਆ, 500 ਰੁਪਈਆ। ਲਓ ਵੀ।
ਤੁਸੀਂ ਬਣਾ ਦਿਓਗੇ?
ਇੱਧਰ ਮੈਂਬਰ ਸਾਹਿਬ।
ਤੁਸੀਂ ਕਰ ਦਿਓਗੇ ਨਾ ਮੈਨੂੰ ਐਂ?
ਹਾਂ ਜੀ ਹਾਂ, ਕਰਕੇ ਦਿਖਾਵਾਂਗੇ ਜੀ ਤੁਹਾਨੂੰ।
ਹੋਰ ਕੁਛ ਤਾਂ ਨਹੀਂ ਕਰਦੇ?
ਨਾ ਨਾ, ਹੋਰ ਕੁਛ ਨਹੀਂ ਕਰਦੇ ਜੀ, ਤੁਹਾਡੇ ਸਾਹਮਣੇ ਕਰਾਂਗੇ ਜਿਹੜਾ ਕੁਛ ਕਰਾਂਗੇ।
ਫਿਰ ਇਹਨੂੰ ਐਂ ਕਰ ਲਓ।
ਲਓ ਵੀ, ਇੱਧਰ ਪੂਰਾ ਦਿਮਾਗ ਲੱਗਿਆ ਹੋਇਆ।
ਇਹ ਕਿਵੇਂ ਆ?
ਨਾ ਜੀ ਨਾ, ਇਹ ਤਾਂ ਹੋਰ ਹੀ ਕੁਛ ਹੋ ਗਿਆ ਆ। ਫਿਰ ਵੱਧ ਗਈ ਜੀ, ਆਹ ਅੱਧੀ ਅੱਧੀ ਇੱਟ ਵੱਧ ਗਈ।
ਫਿਰ ਆਪਾਂ ਵੀ ਲਾ ਦਿੰਦੇ ਫਿਰ ਅਸੀਂ ਭਾਈ, ਹੋਰ ਤਾਂ
ਨਾ ਨਾ।
ਇਹ
ਕਹਿੰਦੇ ਇੱਧਰ ਦੋ ਮੈਂਬਰਾਂ ਦਾ ਦਿਮਾਗ ਪੂਰਾ ਚੱਲ ਰਿਹਾ ਹੈ।
ਸਿਲੈਕਟ ਕਰਨੀ ਆ ਇਹ ਵਿੱਚ।
ਇਹ ਆ ਵਧਣੀ ਨਹੀਂ ਚਾਹੀਦੀ ਜੀ, ਆਹ ਚੀਜ਼ ਬਾਹਰ ਨਹੀਂ ਆਉਣੀ ਚਾਹੀਦੀ।
ਦੇਖ ਮੈਂਬਰ ਸਾਹਿਬ, ਤੂੰ ਦੇਖ।
ਦੋ ਹਿਲਾ ਵੀ ਸਕਦੇ ਆ ਬਾਬਾ ਜੀ।
ਦੋ ਹਿਲਾ ਸਕਦੇ ਆ?
ਹਾਂ।
ਫਿਰ ਇਹ ਤਾਂ ਆਹ ਹਿਲਾ ਦਿੰਦੇ ਆ, ਇੱਕ ਆਹ ਹਿਲਾ ਦਿੰਦੇ ਆ।
ਹਾਂ।
ਇੱਕ ਇੱਧਰੋਂ ਹਿਲਾ।
ਫਿਰ ਆ ਰਹਿ ਗਿਆ ਥਾਂ ਜੀ।
ਉਹ ਨਹੀਂ ਹਿਲਾ।
ਇਹਨੇ ਅੰਕਲ ਦੋ ਆਖਿਆ ਸੀ ਨਾ, ਆਪਾਂ ਨੂੰ ਤਾਂ ਤਿੰਨ ਹਿਲਾ।
ਹਿਲਾ ਤਾਂ ਸਕਦੇ ਹੋ, ਹਿਲਾ ਤਾਂ ਜਿੰਨੇ ਮਰਜ਼ੀ।
ਅਸੀਂ ਕਿਸੇ ਦੇ ਨਿਯਮ ਧਰਾਂਗੇ ਫਿਰ ਗਲਤ ਹੈ। ਕੀ?
ਹੁਣ ਦੇਖੀ ਇਹਨੂੰ ਵੀਡੀਓ ਦੇਖ ਲਈ।
ਟਰਾਲੇ ਵੀ ਆਏ।